ਸਤਿ ਸ਼੍ਰੀ ਅਕਾਲ, ਆਦਾਬ। ਤੁਸੀਂ ਦੇਖ ਰਹੇ ਹੋ Ludhiana Live, ਲੈ ਕੇ ਹਾਜ਼ਰ ਹਾਂ ਇਸ ਵੇਲੇ ਦੀ ਬੇਹੱਦ ਵੱਡੀ ਖਬਰ। ਦੱਸ ਦਈਏ ਕਿ ਸਕੂਲ ਦੇ ਵਿੱਚ ਚਾਰ ਸੌ ਬੱਚੇ ਫਸ ਚੁੱਕੇ ਨੇ ਪਾਣੀ ਦੇ ਕਰਕੇ। ਜੀ ਹਾਂ, ਦੱਸ ਦਈਏ ਕਿ ਦਰਿਆ ਦਾ ਪਾਣੀ ਇੰਨਾ ਕੁ ਵੱਧ ਜਾਂਦਾ ਹੈ ਕਿ ਪੰਜ ਪੰਜ ਫੁੱਟ ਸਕੂਲ ਦੇ ਅੰਦਰ ਪਾਣੀ ਪਹੁੰਚ ਜਾਂਦਾ ਹੈ। ਚਾਲੀ ਦੇ ਕਰੀਬ ਪ੍ਰਿੰਸੀਪਲ ਅਤੇ ਅਧਿਆਪਕ ਸਕੂਲ ਦੇ ਅੰਦਰ ਫਸ ਜਾਂਦੇ ਨੇ ਤੇ ਚਾਰ ਸੌ ਬੱਚਾ ਇਸ ਸਕੂਲ ਦੇ ਅੰਦਰ ਫਸ ਚੁੱਕਿਆ ਹੈ। ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਬੇਹੱਦ ਵੱਡੀ ਖਬਰ ਹੈ। ਦੱਸਦੀ ਹੈ ਕਿ ਚਾਰ ਸੌ ਬੱਚਾ ਹੜ੍ਹ ਦੇ ਕਰਕੇ ਹਾਲਾਤ ਜਿਹੜੇ ਬਣ ਚੁੱਕੇ ਨੇ, ਉਸ ਦੇ ਕਰਕੇ ਸਕੂਲ ਦੇ ਅੰਦਰ ਫਸ ਚੁੱਕੇ ਨੇ। ਬੇਹੱਦ ਵੱਡੀ ਖਬਰ ਹੈ। ਜਵਾਹਰ ਕੇ ਨਵੋਦਿਆ ਵਿਦਿਆਲੇ ਦੱਸਿਆ ਜਾਂਦਾ ਹੈ ਦਬੂੜੀ ਵਿਖੇ ਹੜ੍ਹ ਦੇ ਪਾਣੀ ਦੇ ਕੈਦ ਦੇ ਵਿੱਚ ਆ ਚੁੱਕੇ ਨੇ ਚਾਰ ਸੌ ਵਿਦਿਆਰਥੀ। ਦੂਸਰੀ ਮੰਜ਼ਿਲ ਤੇ ਦੱਸਦੇ ਕਿ ਉਹਨਾਂ ਨੂੰ ਪਹੁੰਚਾਇਆ ਜਾਂਦਾ ਹੈ ਤਾਂ ਜੋ ਕਿ ਕੋਈ ਕਿਸੇ ਤਰੀਕੇ ਦੀ ਕੋਈ ਨੁਕਸਾਨ ਨਾ ਹੋ ਸਕੇ। ਚਾਲੀ ਦੇ ਕਰੀਬ ਅਧਿਆਪਕ ਅਤੇ ਸਟਾਫ ਨੂੰ ਪ੍ਰਿੰਸੀਪਲ ਸਮੇਤ ਜਿਹੜਾ ਹੈ ਉਹ ਇਸ ਸਕੂਲ ਦੇ ਅੰਦਰ ਫਸੇ ਹੋਏ ਨੇ। ਗੁਰਦਾਸਪੁਰ ਦੇ ਕਸਬਾ ਦੋਰਾਂਗਲਾ ਵਿਖੇ ਸਥਿਤ ਜਵਾਹਰ ਨਵੋਦਿਆ ਵਿਦਿਆਰਥੀ ਵਿਦਿਆਲੇ ਦੇ ਵਿੱਚ ਚਾਰ ਸੌ ਵਿਦਿਆਰਥੀ ਹੜ੍ਹ ਦੇ ਪਾਣੀ ਦੇ ਵਿੱਚ ਕੈਦ ਹੋ ਗਏ ਨੇ। ਦੱਸ ਦਈਏ ਕਿ ਰਾਵੀ ਦਰਿਆ ਦਾ ਪਾਣੀ ਹੱਦਾਂ ਟੱਪ ਕੇ ਕਰੀਬ ਨੌਂ ਕਿਲੋਮੀਟਰ ਦੂਰ ਤੱਕ ਪਹੁੰਚ ਚੁੱਕਿਆ ਹੈ ਤੇ ਪਾਣੀ ਨੇੜੇ-ਨੇੜੇ ਦੇ ਸਾਰੇ ਪਿੰਡਾਂ ਨੂੰ ਚਪੇਟ ਦੇ ਵਿੱਚ ਲੈਂਦਾ ਹੋਇਆ ਤੇਜ਼ੀ ਦੇ ਨਾਲ ਕਲਾਨੌਰ ਸਾਈਡ ਨੂੰ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਡਰੋਨ ਸ਼ਾਟ ਨੇ, ਮੌਕੇ ਦੇ ਸ਼ਾਟ ਨੇ। ਜਿੱਥੇ ਤੱਕ ਤੁਹਾਡੀ ਨਜ਼ਰ ਜਾਂਦੀ ਹੈ ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਦੱਸਦੇ ਕਿ ਪੂਰੇ ਪੰਜਾਬ ਦੇ ਵਿੱਚ ਕੁਦਰਤ ਦਾ ਕਹਿਰ, ਪਾਣੀ ਦਾ ਕਹਿਰ ਕਹਿ ਸਕਦੇ ਹੋ ਕਿ ਦੇਖਣ ਨੂੰ ਮਿਲ ਰਿਹਾ ਹੈ। ਪਰ ਦੇਖ ਸਕਦੇ ਹੋ ਇਸ ਦੇ ਕਰਕੇ ਚਾਰ ਸੌ ਬੱਚਾ ਇਸ ਸਕੂਲ ਦੇ ਵਿੱਚ ਫਸਿਆ ਹੋਇਆ ਹੈ। ਪੰਜ ਤੋਂ ਛੇ ਫੁੱਟ ਪਾਣੀ ਜਿਹੜਾ ਹੈ ਸਕੂਲ ਦੇ ਅੰਦਰ ਭਰਿਆ ਹੋਇਆ ਹੈ। ਨਾ ਕੋਈ ਆ ਸਕਦਾ, ਨਾ ਕੋਈ ਜਾ ਸਕਦਾ ਹੈ। ਚਾਲੀ ਦੇ ਕਰੀਬ ਪ੍ਰਿੰਸੀਪਲ, ਸਟਾਫ ਤੇ ਉਹਨਾਂ ਦਾ ਸਟਾਫ ਜਿਹੜਾ ਹੈ ਪੂਰਾ ਪੂਰਾ ਉਹ ਫਸ ਚੁੱਕਿਆ ਹੈ। ਹਾਲਾਂਕਿ ਬੱਚਿਆਂ ਨੂੰ ਪਹਿਲੀ ਮੰਜ਼ਿਲ ਤੋਂ ਦੂਸਰੀ ਮੰਜ਼ਿਲ ਤੇ ਪਹੁੰਚਾ ਦਿੱਤਾ ਗਿਆ ਹੈ। ਹੋਰ ਵੀ ਕਈ ਪਿੰਡ ਜਿਹੜੇ ਨੇ ਆਲੇ ਦੁਆਲੇ ਦੇ ਇਸ ਪਾਣੀ ਦੇ ਸੰਪਰਕ ਦੇ ਵਿੱਚ ਆਉਣ ਕਰਕੇ ਖੱਜਲ ਖਵਾਰ ਹੋ ਰਹੇ ਨੇ। ਜਵਾਹਰ ਨਵੋਦਿਆ ਵਿਦਿਆਲੇ ਦੇ ਵਿੱਚ ਕਰੀਬ ਪੰਜ ਫੁੱਟ ਪਾਣੀ ਹੁਣ ਤੱਕ ਦੱਸਿਆ ਜਾ ਰਿਹਾ ਹੈ। ਪ੍ਰਿੰਸੀਪਲ ਨਰੇਸ਼ ਕੁਮਾਰ ਨਾਲ ਫੋਨ ਤੇ ਗੱਲਬਾਤ ਅਨੁਸਾਰ ਸਕੂਲ ਵਿੱਚ ਕੁੱਲ ਚਾਰ ਸੌ ਵਿਦਿਆਰਥੀ ਵੱਖ-ਵੱਖ ਕਲਾਸਾਂ ਦੇ ਵਿੱਚ ਫਸੇ ਹੋਏ ਨੇ ਜੋ ਹੋਸਟਲ ਦੇ ਵਿੱਚ ਰਹਿ ਰਹੇ ਸਨ। ਇਸ ਦੇ ਨਾਲ ਹੀ ਸਕੂਲ ਵਿੱਚ ਚਾਲੀ ਅਧਿਆਪਕਾਂ ਅਤੇ ਕਰਮਚਾਰੀਆਂ ਦਾ ਸਟਾਫ ਅਤੇ ਖੁਦ ਪ੍ਰਿੰਸੀਪਲ ਨਰੇਸ਼ ਕੁਮਾਰ ਵੀ ਸਕੂਲ ਵਿੱਚ ਇਹੀ ਤਰੀਕੇ ਦੇ ਨਾਲ ਕੈਦ ਨੇ। ਪ੍ਰਸ਼ਾਸਨ ਨੂੰ ਮਦਦ ਲਈ ਗੁਹਾਰ ਲਗਾਈ ਜਾ ਰਹੀ ਹੈ ਤੇ ਪ੍ਰਸ਼ਾਸਨ ਵੱਲੋਂ ਜਲਦੀ ਹੀ ਵਿਦਿਆਰਥੀਆਂ ਨੂੰ ਕੱਢਣ ਲਈ ਇੰਤਜ਼ਾਮ ਕੀਤਾ ਜਾਵੇਗਾ। ਤਾਂ ਦੇਖ ਸਕਦੇ ਹੋ ਕਿ ਇਹ ਰਾਵੀ ਤੇ ਨਾਲ ਦੇਖ ਸਕਦੇ ਹੋ ਕਿ ਬਿਆਸ ਤੇ ਜਿਹੜੇ ਵੀ ਦਰਿਆ ਨੇ, ਇਹ ਸਾਰੇ ਹੀ ਦਰਿਆਵਾਂ ਦੇ ਵਿੱਚ ਪਾਣੀ ਇਸ ਕਦਰ ਵੱਧ ਚੁੱਕਿਆ ਹੈ। ਪਰ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਉਹ ਰਾਵੀ ਦਰਿਆ ਦਾ ਪਾਣੀ ਹੱਦਾਂ ਟੱਪ ਕੇ ਕਰੀਬ ਨੌਂ ਕਿਲੋਮੀਟਰ ਦੂਰ ਤੱਕ ਪਹੁੰਚ ਚੁੱਕਿਆ ਹੈ, ਜਿਸ ਦੇ ਚਲਦੇ ਸਕੂਲ ਦੇ ਵਿੱਚ ਚਾਰ ਸੌ ਬੱਚਾ ਜਿਹੜਾ ਹੈ ਉਹ ਫਸ ਚੁੱਕਿਆ ਹੈ।